ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਡੇਰਾ ਬਾਬਾ ਕੋਮਾ ਸਿੰਘ ਜੀ। ਇਹ ਉਹ ਸਥਾਨ ਆ ਗੁਰੂਸਰ ਸਤਰਾਣੀ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਿਸੇ ਟਾਈਮ ਤੇ ਇਸ ਧਰਤੀ ਨੂੰ ਭਾਗ ਲਾਉਣ ਵਾਸਤੇ ਇੱਥੇ ਆਏ ਸੀਗੇ। ਅੱਜ ਜੋ ਹੋਲੇ ਮਹੱਲਾ ਆ ਰਿਹਾ ਜੀ, ਉਸ ਸੰਬੰਧ ਦੇ ਵਿੱਚ ਜੋ ਰਾਸਤੇ ਵਿੱਚ ਸੰਗਤਾਂ ਦੀ ਸੇਵਾ ਵਾਸਤੇ ਲੰਗਰ ਲਾਏ ਜਾਂਦੇ ਨੇ, ਅੱਜ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ, ਉਹਨਾਂ ਵੱਲੋਂ ਇੱਕ ਮੀਟਿੰਗ ਸੱਦੀ ਗਈ ਆ ਜੋ ਲੰਗਰਾਂ ਦੇ ਪ੍ਰਬੰਧ ਕਰਨੇ ਆ। ਸਾਡੇ ਨਾਲ ਮੌਜੂਦ ਨੇ ਬਾਬਾ ਇੰਦਰਵੀਰ ਸਿੰਘ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹਨਾਂ ਵੱਲੋਂ ਕੀਤੇ ਜਾਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਬਾਬਾ ਜੀ, ਜਿਸ ਤਰ੍ਹਾਂ ਹੋਲਾ ਮਹੱਲਾ ਆ ਰਿਹਾ ਜੀ, ਜੀ। ਹਰ ਸਾਲ ਬਾਬਾ ਜੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ, ਜੋ ਦੇਸ਼ ਵਿਦੇਸ਼ ਚੋਂ ਸੰਗਤਾਂ ਆਉਂਦੀਆਂ, ਜੀ। ਉਹਨਾਂ ਦੀ ਸੇਵਾ ਵਾਸਤੇ ਜੋ ਲੰਗਰਾਂ ਦੇ ਪ੍ਰਬੰਧ ਅਨੰਦਪੁਰ ਸਾਹਿਬ ਵਿੱਚ ਕੀਤੇ ਜਾਂਦੇ ਆ, ਤੁਸੀਂ ਉਸ ਸੰਬੰਧੀ ਕੁਝ ਜਾਣਕਾਰੀ ਸੰਗਤਾਂ ਨਾਲ ਸਾਂਝੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਸਬੰਧ ਦੇ ਵਿੱਚ ਲੰਗਰ ਲਗਾਏ ਜਾ ਰਹੇ ਹਨ। ਇਹ ਲੰਗਰ 9 ਤਰੀਕ ਤੋਂ ਲੈ ਕੇ 15 ਤਰੀਕ ਤੱਕ ਲਗਾਇਆ ਜਾ ਰਿਹਾ ਹੈ। ਇਸ ਲੰਗਰ ਵਿੱਚ ਸਾਰੇ ਹੀ ਸਾਡੇ ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਵੱਧ ਚੜ੍ਹ ਕੇ ਅਗਾਂਹ ਸੇਵਾ ਕਰਦੀਆਂ ਨੇ ਤੇ ਵੱਧ ਤੋਂ ਵੱਧ ਦਾਨ ਦਿੰਦੀਆਂ ਨੇ। ਤੇ ਮਹਾਰਾਜ ਇਹਨਾਂ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ। ਉੱਥੇ ਬੜੇ ਹੀ ਜੰਗੀ ਪੱਧਰ ਤੇ ਲੰਗਰ ਪਾਣੀ ਲਾਏ ਜਾਂਦੇ ਹਨ, ਜਿੱਦਾਂ ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾਏ ਜਾਂਦੇ ਹਨ। ਅੱਜ ਕੱਲ੍ਹ ਦੁਨੀਆਦਾਰੀ ਦੇ ਵੇਖਦਿਆਂ ਹੋਇਆਂ ਜਿੱਦਾਂ ਅੱਜ ਕੱਲ੍ਹ ਚੱਲ ਰਹੇ ਪੀਜ਼ਿਆਂ ਦੇ ਲੰਗਰ, ਨਿਊਡਲਾਂ ਦੇ ਲੰਗਰ, ਇਹ ਵੀ ਲਾਏ ਜਾਂਦੇ ਆ। ਬਾਕੀ ਉਸ ਧਰਤੀ ਤੇ ਜਾ ਕੇ ਸੰਪਰਦਾ ਸਤਲਾਣੀ ਸਾਹਿਬ ਵੱਲੋਂ ਹਰ ਇੱਕ ਬੰਦੇ ਨੂੰ ਸਿੱਖੀ ਨਾਲ ਵੀ ਜੋੜਿਆ ਜਾਂਦਾ ਹੈ, ਕਿਉਂਕਿ ਰੋਜ਼ ਰਾਤ ਨੂੰ ਰਹਿਰਾਸ ਸਾਹਿਬ ਤੋਂ ਬਾਅਦ ਕਥਾ ਵਿਚਾਰਾਂ ਹੁੰਦੀਆਂ ਨੇ, ਅੰਮ੍ਰਿਤ ਵੇਲੇ ਨਿਤਨੇਮ ਹੋ ਕੇ ਵੀ ਕਥਾ ਵਿਚਾਰਾਂ ਹੁੰਦੀਆਂ, ਕਿਉਂਕਿ ਹਰ ਇੱਕ ਨੂੰ ਸਿੱਖੀ ਨਾਲ ਜੋੜਿਆ ਜਾਂਦਾ ਹੈ ਕਿ ਜਿਹੜਾ ਗੁਰੂ ਦੀ ਨਗਰੀ ਤੇ ਆਣ ਕੇ ਅਨੰਦਪੁਰ ਸਾਹਿਬ ਅੰਮ੍ਰਿਤ ਪਾਨ ਕਰਕੇ ਸਿੰਘ ਸੱਜ ਕੇ ਜਾਵੇ ਤੇ ਨਸ਼ਿਆਂ ਨੂੰ ਦੂਰ ਕਰਕੇ ਬਾਣੀ ਬਾਣੇ ਨੂੰ ਅਪਣਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਤੋਂ ਗੱਲ ਲੰਘ ਗਈ ਆ। ਠੀਕ ਆ, ਹੋ ਗਈਆਂ?
ਹਾਂਜੀ ਬਾਬਾ ਜੀ।
ਸੰਤ ਬਾਬਾ ਗੁਰਪਿੰਦਰ ਸਿੰਘ ਜੀ ਵਡਾਲੇ ਵੱਲੋਂ ਸਾਰੇ ਆਏ ਹੋਏ ਆਗੂਆਂ ਦਾ ਧੰਨਵਾਦ। ਜੀ ਆਇਆਂ। ਅਸੀਂ ਬਹੁਤ ਹੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ ਗੁਰੂਸਰ ਸਤਰਾਣੀ ਸਾਹਿਬ ਸਥਿਤ ਡੇਰਾ ਬਾਬਾ ਗੁੰਮਾ ਸਿੰਘ ਜੀ ਸੰਪਰਦਾ ਸਤਰਾਣੀ ਸਾਹਿਬ ਵੱਲੋਂ ਜੋ ਹਰ ਸਾਲ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਇਹ ਸੱਦੀ ਗਈ ਆ। ਜੋ ਤੁਸੀਂ ਇੱਥੇ ਬੈਠੇ ਹੋ, ਆਗੂ ਨਹੀਂ, ਇਹ ਪੂਰਾ ਇਲਾਕਾ ਹੈ, ਕਿਉਂਕਿ ਵਿਚਾਰ ਕਰਨੇ ਆ ਵੀ ਕਿਸ ਤਰ੍ਹਾਂ ਦੇ ਨਾਲ, ਕਿਸ ਸੁਚੱਜੇ ਢੰਗ ਦੇ ਨਾਲ ਅਸੀਂ ਇਹ ਉਹ ਲੰਗਰਾਂ ਦਾ ਪ੍ਰਬੰਧ ਕਰਨਾ। ਤੁਸੀਂ ਜਾਣਦੇ ਹੋ, ਹਰ ਸਾਲ ਇੱਕ ਅਨੰਦਪੁਰ ਸਾਹਿਬ ਹੀ ਨਹੀਂ, ਵੱਖ-ਵੱਖ ਜਗ੍ਹਾ ਤੇ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਆ। ਤੇ ਗੁਰੂ ਦੀ ਕਿਰਪਾ ਹੋਵੇ ਤਾਂ ਹੀ ਇਹ ਹੁੰਦਾ, ਸੰਗਤਾਂ ਦੇ ਸਹਿਯੋਗ ਦੇ ਨਾਲ। ਇਹ ਲੰਗਰਾਂ ਦੇ ਪ੍ਰਬੰਧ ਕਰਨ ਵਾਸਤੇ ਤਨ, ਮਨ ਤੇ ਧਨ ਦੀ ਜ਼ਰੂਰਤ ਹੁੰਦੀ ਆ। ਸਾਰਿਆਂ ਦੇ ਸਹਿਯੋਗ ਸਦਕਾ ਹੀ ਹੁੰਦੀ ਆ। ਤੇ ਜਦੋਂ ਕੋਈ ਅੱਗੇ ਮਹਾਂਪੁਰਸ਼ ਬਾਬਾ ਜੀ ਵਰਗੇ ਲੱਗਦੇ ਨੇ ਤੇ ਕਾਫਲੇ ਆਪਣੇ ਆਪ ਹੀ ਬਣ ਜਾਂਦੇ ਨੇ। ਅਸੀਂ ਇਹਨਾਂ ਕਾਫਲਿਆਂ ਦਾ ਹਿੱਸਾ ਬਣਨਾ। ਇੱਕ ਵਾਰ ਫਿਰ ਤੋਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
ਇਹਨਾਂ ਦਾ ਇੱਕ ਬੜਾ ਵੱਡਾ ਉਪਰਾਲਾ ਵਾ, ਜਿਹੜਾ ਸੰਤ ਬਾਬਾ ਗੁਰਪਿੰਦਰ ਸਿੰਘ ਜੀ ਕਰਦੇ ਹਰ ਸਾਲ। ਇਹਨਾਂ ਸ਼ਬਦਾਂ ਦੇ ਵਿੱਚ ਜਿੰਨੀ ਵੀ ਵਡਿਆਈ ਹੋ ਸਕੇ, ਨਹੀਂ ਕਰ ਸਕੀਦੀ। ਵੇਖੋ, ਜਦੋਂ ਅਕਾਲੀ ਫੂਲਾ ਸਿੰਘ ਦੇ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਹੁੰਦਾ ਵਾ, ਉਹ ਇਲਾਕੇ ਚੋਂ ਇੱਕੋ ਹੀ ਸੰਤ ਮਹਾਂਪੁਰਸ਼ ਆ ਜਿਹੜਾ ਉੱਥੇ 5 ਦਿਨ ਲੰਗਰ ਚਲਾਉਂਦੇ, ਅਕਾਲੀ ਫੂਲਾ ਸਿੰਘ। ਉਹਦੀ ਕੋਈ ਉਗਰਾਹੀ ਨਹੀਂ ਹੁੰਦੀ, ਕੋਈ ਲੈਣਾ ਦੇਣਾ ਨਹੀਂ, ਆਪਣੇ ਵਿੱਚੋਂ ਜਿਹੜੀ ਇੱਥੇ ਬਚਿਆ ਜਾਂ ਆਪਣੇ ਕੋਲੋਂ ਲੈ ਕੇ ਉਹ ਜਦੋਂ ਬਾਹਰ ਦੇ ਲੋਕ ਆਉਂਦੇ ਆ ਤੇ ਉਹਨਾਂ ਨੂੰ ਰਹਿਣ ਵਾਸਤੇ ਵੀ ਗੱਦੇ, ਰਜਾਈਆਂ, ਬਿਸਤਰੇ ਦਿੰਦੇ ਆ ਤੇ ਉਹਨਾਂ ਦਾ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਉੱਥੇ ਅਕਾਲੀ ਫੂਲਾ ਸਿੰਘ ਕਰਦੇ ਆ। ਮੈਂ ਪਿੱਛੇ ਜਿਹੇ ਵੇਖਿਆ, ਮੈਂ ਕਿਹਾ ਵੀ ਨਹੀਂ, ਜੇ ਕਰੋਨੇ ਦੀ ਮਾਰ ਆਈ ਤੇ ਘਰ ਘਰ ਗੱਡੀਆਂ ਲੱਦ ਕੇ ਪਿੰਡਾਂ 'ਚ ਪ੍ਰਸ਼ਾਦਾ ਸਬਜ਼ੀ ਪਹੁੰਚਾਈ। ਜੇ ਦਿੱਲੀ ਅੰਦੋਲਨ ਚੱਲਿਆ, ਬੱਸਾਂ ਦਿੱਤੀਆਂ, ਦੋ ਬੱਸਾਂ ਸਾਡੇ ਪਿੰਡ ਨੂੰ ਦਿੱਤੀਆਂ ਦੋ ਵਾਰ, ਹੋਰ ਵੀ ਇਲਾਕੇ ਦੇ ਸਾਰਿਆਂ ਨੇ ਬੱਸਾਂ ਖੜ੍ਹੀਆਂ।
ਦਾ ਜੀ ਆਇਆਂ ਕਰਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਲੰਗਰ ਲਾਉਣਾ ਵਾ ਤੇ ਵੱਧ ਤੋਂ ਵੱਧ ਸਾਰੇ ਪਿੰਡ। ਗੱਲ ਇੱਥੇ ਇਹ ਆ ਕਿ ਕਈ ਪਿੰਡਾਂ ਦੇ ਵਿੱਚ ਜਦੋਂ ਟਾਈਮ ਦੇ ਦਿੰਦੇ ਆ ਕਿ ਬਾਬਾ ਜੀ ਆਓ ਪਿੰਡ, ਅਸੀਂ ਜਾਂਦੇ ਆ, ਬਾਅਦ ਚੋਂ ਮੋਹਤਬਰ ਕੋਈ ਕਹਿੰਦੇ, ਕਈ ਵਾਰ ਕਹਿੰਦੇ ਆ ਜੀ ਅਸੀਂ ਸ਼ਹਿਰ ਨੂੰ ਚੱਲੇ ਆ, ਸਾਡੇ ਵਿਆਹ ਆ। ਵੇਖੋ, ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਉਗਰਾਹੀਆਂ ਹੋਣੀਆਂ।
ਕਿਉਂਕਿ ਪਿੰਡ ਦੇ ਵਿੱਚ ਤੁਸੀਂ ਗਾਂਹ ਹੋ ਗਏ, ਅਗਲੇ ਦੇ ਘਰ ਜਾ ਕੇ ਅਗਲੇ ਨੂੰ ਆਵਾਜ਼ ਦੇ ਲੈਣੀ, ਨਾਂ ਲੈ ਕੇ, ਉਹਦਾ ਬੜਾ ਵਾਧਾ। ਜੇ ਉਹਨੇ 1000 ਦੇਣਾ, ਅਗਲੇ ਨੇ ਕਹਿਣਾ, ਤੁਸੀਂ ਕਹਿਣਾ ਨਹੀਂ 2000 ਦੇਈਏ, ਬਾਬਿਆਂ ਦਾ ਏਡਾ ਵੱਡਾ ਉੱਥੇ ਪ੍ਰਬੰਧ ਚੱਲਣ ਡਿਆ ਵਾ। ਉਹ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਹੋਣੇ ਆ। ਕਈ ਪਿੰਡਾਂ ਦੇ ਵਿੱਚ ਇਹੋ ਜਿਹਾ ਵੀ ਹੋ ਜਾਂਦਾ, ਹੁਣ ਕਈ ਪਿੰਡ ਆ ਕਿ ਅਸੀਂ ਗਏ ਦੋ ਤਿੰਨ ਵਾਰੀ, ਉਹ ਬੰਦੇ ਕੋਈ ਆਂਹਦੇ ਅਸੀਂ ਐਂ ਨੂੰ ਗਏ, ਐਂ ਨੂੰ ਗਏ, ਉਹ ਫਿਰ ਅਸੀਂ ਮੁੜ ਆਉਂਦੇ ਰਹੇ ਜੀ। ਉਹ ਫਿਰ ਥੋੜਾ ਜਦੋਂ ਪਿੰਡੋਂ ਮੁੜ ਗਿਆ ਜੀ, ਉਹ ਵੀ ਨਹੀਂ ਚੰਗਾ ਜਿਹਾ ਲੱਗਦਾ। ਇਸ ਕਰਕੇ ਮੈਂ ਆਂਹਦਾ ਵੀ ਸਾਰੇ ਆਪਾਂ ਤਗੜਾ ਹੋ ਕੇ ਹੰਭਲਾ ਮਾਰਿਆ ਕਰੀਏ। ਵੇਖੋ, ਅਟਾਰੀ ਹਲਕੇ ਦੇ ਵਿੱਚ ਪਹਿਲਾ ਆਪਣਾ ਲੰਗਰ ਆ, ਹੋਰ ਕਿਸੇ ਦਾ ਅਟਾਰੀ ਦਾ ਲੰਗਰ ਨਹੀਂ ਹੈਗਾ। ਤੁਹਾਡੇ ਸਾਰੇ ਪਿੰਡਾਂ ਦਾ ਨਾਂ ਹੀ ਬਣਾਉਣ ਡਏ ਅਸੀਂ ਉੱਥੇ। ਠੀਕ ਹੈ ਜੀ। ਫਿਰ ਜਿਹੜੀ ਵੀ ਸੰਗਤ ਆਪਣੇ ਇਲਾਕੇ ਦੇ ਵਿੱਚੋਂ ਜਾਂਦੀ ਆ, ਅਸੀਂ ਜਿੱਦਾਂ ਮਰਜ਼ੀ ਉਹਨਾਂ ਦਾ ਰਹਿਣ ਦਾ ਪ੍ਰਬੰਧ ਕਰੀਏ, ਖਾਣ ਦਾ ਪ੍ਰਬੰਧ ਕਰੀਏ, ਵਧੀਆ ਕਰੀਦਾ ਵੀ ਸਾਡੇ ਇਲਾਕੇ 'ਚੋਂ ਆਏ ਆ, ਪੂਰਾ ਉਹਨਾਂ ਦਾ ਸਹਿਯੋਗ ਕਰੀਦਾ। ਚਲੋ, ਜਿਹੜਾ ਭਲਵਾਨ ਜੀ ਹੋਣਾਂ ਗੱਲ ਆਖੀ ਆ ਵੀ ਜਿਹੜਾ ਆਪਾਂ ਉੱਥੇ ਥਾਂ ਲੈ ਲਈ, ਉਹ ਤੇ ਬਹੁਤ ਵਧੀਆ ਹੋ ਜਾਣਾ। ਫਿਰ ਆਪਣਾ ਜਦੋਂ ਮਰਜ਼ੀ ਜਾ ਕੇ ਆਪਣੇ ਕਮਰੇ ਖੋਲ੍ਹਿਆ ਕਰਾਂਗੇ, ਜਾ ਕੇ ਰਿਹਾ ਕਰਾਂਗੇ। ਕੱਲੀ ਮੇਲੇ ਦੀ ਗੱਲ ਨਹੀਂ ਆ, ਬਾਅਦ ਚ ਵੀ ਆਇਆ ਜਾਇਆ ਕਰਾਂਗੇ, ਜਾ ਕੇ ਰਿਹਾ ਕਰਾਂਗੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਸਾਡੀ ਸੰਪਰਦਾ ਦਾ ਸਾਥ ਦਿਓ। ਮਹਾਰਾਜ ਕਿਰਪਾ ਰੱਖੇ, ਰਹਿਮਤਾਂ ਕਰੇ। ਠੀਕ ਹੈ ਜੀ। ਕੱਲੇ ਹੋਲੇ ਮਹੱਲੇ ਦੀ ਲੰਗਰ ਦੀ ਗੱਲ ਨਹੀਂ ਕਰਦਾ, ਜਿੱਦਾਂ ਦੱਸਿਆ ਤੁਹਾਨੂੰ ਭਲਵਾਨ ਜੀ ਹੋਣਾਂ, ਦੀਵਾਲੀ ਦੇ ਉੱਤੇ ਵੀ ਆਪਣਾ ਬਹੁਤ ਵੱਡਾ ਲੰਗਰ ਹੁੰਦਾ ਬੁਰਜ ਅਕਾਲੀ ਫੂਲਾ ਸਿੰਘ। ਠੀਕ ਹੈ ਜੀ। ਐਰਕੀ ਸ਼ਾਮ ਸਿੰਘ ਅਟਾਰੀ ਹੋਣਾਂ ਦਾ ਜਦੋਂ ਇਹਨਾਂ ਕੀਰਤਨ ਦਰਬਾਰ ਕਰਾਇਆ ਆਪਣੇ ਅਟਾਰੀ ਦੀ ਸੰਗਤ ਨੇ, ਉੱਥੇ ਵੀ ਲੰਗਰ ਆਪਾਂ ਹੀ ਲਾਇਆ ਸੀ। ਤੇ ਉਦਾਂ ਵੀ ਚਲੋ ਕੋਈ ਵੀ ਆਪਣੇ ਇਲਾਕੇ ਦੇ ਵਿੱਚੋਂ ਗਰੀਬ ਗਰੂਬਾ ਕੋਈ ਵੀ ਆਪਣੇ ਕੋਲ ਆਉਂਦਾ, ਕੋਈ ਮੰਗ ਕਰਦਾ, ਆਪਾਂ ਉਹਦੀ ਮੰਗ ਪੂਰੀ ਕਰਦੇ ਆਂ। ਕਿਉਂਕਿ ਚਲੋ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਚੱਲਣ ਡਏ ਆ। ਅਸੀਂ ਤੇ ਤੁਹਾਨੂੰ ਹੀ ਕਹਿਣਾ ਕਿ ਆਹ ਚੀਜ਼ ਲੈ ਕੇ ਦਿਓ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਸਾਡੇ ਨਾਲ ਹੰਭਲਾ ਮਾਰਿਆ ਕਰੋ। ਵੇਖੋ, ਮੋਢੇ ਨਾਲ ਮੋਢਾ ਜੋੜ ਕੇ ਤੁਰੀਏ ਨਾ, ਫੇਰ ਹੀ ਗੱਲ ਬਣਦੀ ਆ। ਜੇ ਕੋਈ ਪਿੱਛੇ ਰਹਿ ਜੇ, ਕੋਈ ਅੱਗੇ ਚੱਲ ਜੇ, ਫੇਰ ਵੀ ਨਹੀਂ ਰਲਿਆ ਜਾਂਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡਾ ਤਗੜੇ ਹੋ ਕੇ ਸਾਥ ਦਿਆ ਕਰੋ। ਮਹਾਰਾਜ ਤੁਹਾਡੀਆਂ ਲੰਮੀਆਂ ਉਮਰਾਂ ਕਰੇ, ਹਰ ਇੱਕ ਦੁਆ ਤੁਹਾਡੀ ਮਹਾਰਾਜ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ
ਇਹਦੇ ਲੰਘ ਗਈ ਗੱਲ। ਇਹ ਤੋਂ ਗੱਲ ਲੰਘ ਗਈ। ਠੀਕ ਹੋ ਗਈਆਂ?
ਹਾਂਜੀ ਬਾਬਾ ਜੀ।
ਹੋ ਗਈ ਬੜੀ।
ਹਾਂਜੀ।